ਤੇ ਆਜੋ ਚੱਲੀਏ ਸ਼ਹਿਰ, ਚਲੋ। ਭੁੱਖ ਲੱਗੀ ਸੀ ਬਹੁਤ ਤੇ ਅਸੀਂ ਕਿਹਾ ਵੀ ਚੱਲ ਪਹਿਲੋਂ ਪੇਟ ਪੂਜਾ ਕਰ ਲਈਏ, ਬਾਕੀ ਕੰਮ ਕਰਾਂਗੇ ਬਾਅਦ ਚੋਂ। ਤੇ ਚਲੋ ਆ ਜਾਓ ਤੁਸੀਂ ਵੀ। ਓਏ ਆ ਪੁਸ਼ ਪੁੱਲ ਦਾ ਪੰਗਾ ਈ ਰਹਿੰਦਾ ਸਾਲਾ। ਓਏ ਇੱਕ ਸਾਲਾ ਇਹਨਾਂ ਨੇ ਆਹ ਪੰਗਾ ਪਾਇਆ। ਤੇ ਜੇ ਮੇਰੇ ਵਰਗੇ ਨੂੰ ਵਿਚਾਰੇ ਨੂੰ ਆਉਂਦਾ ਈ ਨਾ ਹੋਵੇ ਆਰਡਰ ਕਰਨਾ ਤੇ ਕੀ ਕਰੂ ਬੰਦਾ, ਹੈਂ? ਹੁਣ ਬਹੁਤ ਬੰਦੇ ਇਦਾਂ ਦੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਆਉਂਦਾ ਕਰਨਾ। ਜ਼ਰੂਰੀ ਥੋੜ੍ਹੀ ਵੀ ਸਾਰੇ ਪੜ੍ਹੇ ਲਿਖੇ ਖਾਣ ਆਉਂਦੇ ਆ। ਹੈ ਤਾਂ ਸਾਲਾ ਪੰਗਾ ਈ ਆ। ਮੇਰੀ ਵੀ ਨਹੀਂ ਸਮਝ ਚ ਆਇਆ, ਇਦਾਂ ਕਹਿ ਦੇਵੇ। ਵੈਜ ਮੀਲ, ਉਹ ਮੀਲ, ਯੋ ਮੀਲ, ਆ ਲਓ ਜੀ, ਦਾ ਰਣਵੀਰ ਸਿੰਘ ਮੀਲ। ਕਿਉਂ? ਕੱਪੜੇ ਯਾਰ ਦੇ ਸਿਰੇ ਦੇ ਪਾਏ ਹੁੰਦੇ ਆ, ਹੋਰ ਗੱਲਾਂ ਦੀਆਂ ਗੱਲਾਂ। ਤੇ ਲਓ ਜੀ, ਪੇਟ ਪੂਜਾ ਹੋ ਗਈ ਆ ਤੇ ਚੱਲੀਏ ਹੁਣ ਆਪਾਂ ਘਰ ਨੂੰ। ਘਰ ਨੂੰ ਨਹੀਂ ਸੱਚ, ਹੋਰ ਕੰਮ ਆ ਜਿਹੜੇ ਉਹ ਕਰ ਲਈਏ। ਸਾਡਾ ਇੱਥੇ ਆਉਣ ਦਾ ਸਬੱਬ ਤਾਂ ਬਣਿਆ ਵੀ ਅਸੀਂ ਆਏ ਅੱਜ, ਗੱਡੀ ਦਿੱਤੀ ਸੀ ਸਰਵਿਸ ਨੂੰ ਕੱਲ੍ਹ ਦੀ, ਤੇ ਗੱਡੀ ਸਰਵਿਸ ਗਈ ਆ ਹੋ, ਤੇ ਹੁਣ ਆਪਾਂ ਆਏ ਆ ਲੈਣ। ਤੇ ਆ ਜਾਓ। ਤੇ ਲਓ ਵੀ ਮਿੱਤਰੋ, ਗੱਡੀ ਹੋ ਗਈ ਆ ਸਰਵਿਸ ਤੇ ਐਨ ਚਮਕਾਤੀ ਆ, ਧੋ ਧਾ ਕੇ ਐਨ ਵੱਟ ਕੱਢਦੇ ਆ। ਬਾਕੀ ਸਰਵਿਸ ਹੋ ਕੇ ਤਾਂ ਨਵੀਂ ਬਣ ਜਾਂਦੀ ਆ, ਹੋਰ ਗੱਲਾਂ ਦੀਆਂ ਗੱਲਾਂ। ਬਈ ਬੜਾ ਮਹਿੰਦਰਾ ਵਾਲਿਆਂ ਦਾ ਤਕੜਾ ਜੁਗਾੜ ਬਣਾਇਆ ਹੈ। ਦੇਖੋ ਤਾਂ ਕਿਆ ਕਹਿੰਦੀ ਆ। ਕੱਪੜਾ ਮਾਰਨਾ? ਮਰਾਓ, ਮਰਾਓ, ਕੱਪੜਾ ਮਰਾਓ, ਕੋਈ ਚੱਕਰ ਨਹੀਂ। ਤੇ ਲੈ ਵੀ ਗੱਡੀ ਸਾਡੀ ਹੋ ਗਈ ਆ ਰੈਡੀ, ਤੇ ਹੁਣ ਅਸੀਂ ਚੱਲੇ ਆ ਪਿੰਡ ਨੂੰ। ਤੇ ਆ ਜਾਓ, ਮਿਲਦੇ ਆ ਪਿੰਡ। ਤੇ ਸ਼ਹਿਰ ਵਾਲੇ ਕੰਮ ਹੋ ਗਿਆ ਖਤਮ।
ਤੇਲ ਵੀ ਐਂ ਆ ਜਿਵੇਂ ਭੈਣ ਦਾ ਯਾਰ ਦਾ ਕੱਢ ਲਿਆ ਹੁੰਦਾ।
ਕੱਢਿਆ ਹੋਊ ਭਾਜੀ, ਕੋਈ ਵੱਡੀ ਗੱਲ ਨਹੀਂ।
ਸੀ ਵੀ ਥੋੜ੍ਹਾ ਹੁਣ, ਚਲੋ ਫਿਰ ਵੀ ਇੰਨੀ ਬੱਤੀ ਤੇ।
ਇਹਨਾਂ ਨੂੰ ਦਵੇ ਹੀ ਥੋੜ੍ਹਾ।
480 ਦੇਖ ਲੈ ਇੱਧਰ।
ਉਦਾਂ ਸਾਲਾ ਇੱਕ ਗੱਲ ਆ, ਸਰਵਿਸ ਕਰਾ ਕੇ ਆਇਆ ਨੂੰ ਬਟ ਸਾਫ਼ ਕੀਤੀ ਪਈ ਉੱਤੋਂ ਥੱਲਿਓਂ।
ਚੈੱਕ ਕਰ ਲਈ। ਚੱਲ, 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 ਚੱਕ ਦੇ ਫੱਟੇ, ਫੁਰਤੀ ਨਾ ਪਾ ਦੇ। ਉਹ ਸਾਈਕਲ ਦਾ ਵਿਚਾਰੇ ਦਾ ਟਾਇਰ ਪਾਟ ਗਿਆ ਉੱਥੇ। ਉਹ ਭੈਣ ਚੋ ਸਿਆਪਾ, ਗਰੀਬ ਨੂੰ ਵਿਚਾਰੇ ਨੂੰ ਟਾਇਰ ਪਵਾਉਣਾ ਪੈਣਾ। ਸਾਈਕਲ ਮਿਸਤਰੀਆਂ ਦਾ ਸੀਗਾ ਸਾਈਕਲ? ਓਹੋ, ਤੁਹਾਡਾ ਸੀ ਸਾਈਕਲ? ਉਹ ਬੜਾ ਟਾਇਰ ਹੀ ਪਾਟ ਗਿਆ ਨਾ।
ਖੜਾ ਖੜਾ ਪਾਟੇ, ਮੈਂ ਤੇ ਪਰੀ ਪਟਾਕਾ।
ਮੈਂ ਕਿਹਾ ਆਹ ਕਾਹਦੇ ਪਟਾਕੇ ਪੈਣ ਲੱਗ ਪਏ। ਲੈ ਵੀ ਪੈ ਗਿਆ।
ਟਿੱਪਰ ਨੂੰ ਦੇਖ ਕਿੱਥੇ ਪੁਲਿਸ ਵਾਲਾ ਆ ਕੇ ਘੇਰਦਾ।
ਇਹ ਨਾਕਾ ਹੁੰਦਾ ਬੜਾ ਤਕੜਾ ਭਾਜੀ। ਚਲੋ, ਤੁਸੀਂ ਮੈਨੂੰ ਲਾਓ ਤੇ ਤੁਸੀਂ ਮੈਨੂੰ ਉੱਥੇ ਟੱਕਰੋ ਨਾ।
ਹਾਂ।
ਮੈਂ ਇੱਧਰ ਦੀ ਲਿਆਉਣਾ ਹੁਣ।
ਕਿਉਂ?
ਉਹ ਨਾਕਾ ਆ ਨਾ ਮੂਹਰੇ ਮੇਰੇ ਕੋਲ। ਇਹਦੇ ਪੇਪਰ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ।
ਉਹ ਕੀ ਕਹਿੰਦੇ, ਤੂੰ ਮੇਰੇ ਮਗਰ ਲਾ ਲਾ, ਭੈਣ ਚੋ ਦਿਖਾ ਜਾਣਗੇ।
ਨਹੀਂ, ਐਂ ਤਾਂ ਖਾਂ ਤਾਂ ਨਹੀਂ ਜਾਂਦੇ। ਤੇ ਚਲੋ ਜੀ, ਆਪਣੀ ਆ ਗਈ ਵਾਰੀ ਇੱਧਰ। ਤੇ ਚੱਲੀਏ ਘਰ ਨੂੰ, ਹੋ ਗਏ ਵਿਹਲੇ। ਬਈ ਓਦਾਂ ਇੱਕ ਗੱਲ ਆ, ਚਾਹੇ ਜਿੱਥੇ ਮਰਜ਼ੀ ਫਿਰ ਆਈਏ, ਜਿੱਥੇ ਮਰਜ਼ੀ ਕਿੰਨੀ ਕੁ ਵਧੀਆ ਤੋਂ ਵਧੀਆ ਥਾਂ ਤੇ ਵੀ ਫਿਰ ਆਈਏ, ਪਰ ਜਿਹੜਾ ਸਾਲਾ ਸਕੂਨ ਹੈ ਨਾ ਵੀ ਇੱਥੇ ਪਿੰਡ ਆਣ ਕੇ ਜਦੋਂ ਆਹ ਰਾਹ ਮੁੜੀਦਾ, ਜਦੋਂ ਆਪਦੇ ਪਿੰਡ ਆ ਜਾਈਦਾ ਨਾ, ਓਏ ਹੋਏ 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 ਹੋਏ, ਸਾਲਾ ਮਨ ਕੀ ਸਾਰਾ ਕੁਛ ਐਨ ਖੁਸ਼ ਹੋ ਜਾਂਦਾ। ਤੇ ਪਿੰਡ ਕਹਿੰਦੇ ਹੁੰਦੇ ਪਿੰਡ ਹੀ ਆ, ਜਿੱਥੇ ਆਪਦਾ ਘਰ ਆ, ਬੜਾ ਲਗਾਵ ਹੁੰਦਾ ਉਸ ਚੀਜ਼ ਨਾਲ। ਮੈਂ ਉਹੀ ਕਹਿਣਾ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਉਹੀ ਕਹਿਣਾ ਵੀ ਜਿੱਥੋਂ ਮਰਜ਼ੀ ਫਿਰ ਆਈਏ, ਪਰ ਜਦੋਂ ਇੱਥੋਂ ਮੁੜ ਆਈਦਾ ਨਾ ਸੜਕ ਤੋਂ, ਤੇ ਰੂਹ ਖੁਸ਼ ਹੋ ਜਾਂਦੀ ਐ ਇਹਨੂੰ ਮੁੜ ਕੇ। ਤੇ ਲਓ ਜੀ, ਆਪਾਂ ਪਹੁੰਚ ਗਏ ਆਂ ਘਰੇ। ਤੇ ਹੁਣ ਦੇਖਦੇ ਆਂ ਵੀ ਅੱਜ ਸਾਂਝ ਤੇ ਅਸੀਸ ਵੀ ਆਈਆਂ ਹੋਈਆਂ ਤੇ ਪੂਰਾ ਖੌਰੂ ਪੈਣ ਡਿਆ ਹੋਣਾ ਅੰਦਰ। ਅਜੀਤ ਸਿੰਘ ਹੋਣਾਂ ਨੇ ਖੌਰੂ ਪੱਟਿਆ ਹੋਣਾ ਪੂਰਾ। ਕਿਆ ਹੋ ਰਿਹਾ?
ਮੈਗੀ ਖਾ ਲਈ ਕਿ ਨਹੀਂ?
ਖਾ ਲਈ, ਖਾ ਲਈ, ਖਾ ਲਈ। ਮੈਗੀ ਖਾ ਲਈ, ਮੈਗੀ ਖਾ ਲਈ, ਮੈਗੀ ਖਾ ਲਈ, ਮੈਗੀ ਖਾ ਲਈ।
ਡੈਗ ਨਾ ਪਿਓ। ਹਾਂਜੀ, ਹੈਲੋ ਅਜੀਤ। ਓਏ ਭੰਗੜਾ।
ਕਿਵੇਂ ਆ? ਮੈਂ ਤਾਂ ਹੈ ਚੱਕ ਕੇ, ਚੱਕ ਕੇ, ਚੱਕ ਕੇ। ਇਹ ਕੀ ਆ? ਡਾਂਸ ਆ, ਕੀ ਆ? ਕਿਹੜਾ dance?
Oh, stay frozen. Get ready to pick apples. Reach up high. Pick apples.
ਕਿਹੜਾ ਡਾਂਸ ਆ ਇਹ?
Pick apples.